ਹੈਲੋ ਜੀ, Lifestyle with Gagandeep Kaur ਤੇ ਆਪ ਜੀ ਦਾ ਸਵਾਗਤ ਹੈਗਾ ਜੀ। ਤੇ ਆਪਾਂ ਨੂੰ ਪੂਰੀ ਉਮੀਦ ਹੈ ਸਾਰੇ ਵਧੀਆ ਹੋਵੋਗੇ, ਆਪਾਂ ਵੀ ਚੜ੍ਹਦੀ ਕਲਾ ਵਿੱਚ ਹੈ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਹੁਣ ਆਪਾਂ ਵੀਡੀਓ ਦੀ ਜਿਹੜੀ ਸ਼ੁਰੂਆਤ ਕਰਨੀ ਹੈਗੀ, ਉਹ ਕਰਨੀ ਹੈ ਜੀ icecream ਦੀ। ਆਪਾਂ ਵੀਡੀਓ ਬਣਾ ਕੇ ਦੇਖਾਂਗੇ ਅੱਜ। ਤੇ ਕਿਉਂਕਿ ਮੁੱਲ ਦੀ icecream ਤਾਂ ਬੱਚੇ ਲਿਆਉਂਦੇ ਹੀ ਰਹਿੰਦੇ ਹੈਗੇ, ਇੱਥੇ ਵੀ ਜਦੋਂ ਆਪਣੇ ਪਿੰਡਾਂ ਦੇ ਵਿੱਚ ਵੀ ਸਾਈਕਲਾਂ ਲਿਆਉਂਦੇ ਆ ਜਾਂ ਹਨਾ, ਜਾਂ ਆਪਾਂ ਬਾਜ਼ਾਰ ਜਾਂਦੇ ਹਾਂ ਤਾਂ ਡੱਬਾ ਲਿਆਉਂਦੇ ਹੁੰਦੇ ਹੈਗੇ, ਪਰ ਉਹ ਉਸ ਨਾਲੋਂ ਬਹੁਤ ਹੀ ਹੈਲਦੀ ਤੇ ਵਧੀਆ icecream ਆਪਾਂ ਘਰੇ ਬਣਾ ਸਕਦੇ ਹਾਂ ਕਿਤੇ। ਹਾਂਜੀ, ਆਪਾਂ ਨਾ icecream ਬਣਾਉਣ ਦੇ ਲਈ ਕੁਛ ਡਰਾਈ ਫਰੂਟਸ ਲੈਤੇ ਹੈਗੇ। ਉਹਦੇ ਲਈ ਆਪਾਂ ਕੁਛ ਮਖਾਣੇ ਲੈਤੇ ਹੈਗੇ ਤੇ ਕੁਛ ਆਪਾਂ ਅਖਰੋਟ ਲੈਤੇ ਆ, ਕੁਛ ਬਦਾਮ ਲੈਤੇ ਹੈਗੇ। ਥੋੜ੍ਹੇ ਜਿਹੇ ਬਦਾਮ ਲੈਤੇ ਹੈਗੇ, ਅਖਰੋਟ ਥੋੜ੍ਹੇ ਜਿਹੇ ਜ਼ਿਆਦਾ ਲੈ ਲਏ ਸੀ, ਮਖਾਣੇ ਉਦੋਂ ਵੀ ਜ਼ਿਆਦਾ ਲੈ ਲਏ ਸੀਗੇ। ਪਰ ਤੁਸੀਂ ਅਖਰੋਟ ਦੀ ਥਾਂ ਕਾ ਜਿਹੜੇ ਕਾਜੂ ਹੁੰਦੇ ਕਾਜੂ ਵੀ ਲੈ ਸਕਦੇ ਆ, ਤੇ ਜੇ ਨਹੀਂ ਡਰਾਈ ਫਰੂਟਸ ਪਾਉਣੇ ਤਾਂ ਡਰਾਈ ਫਰੂਟਸ ਤੋਂ ਬਿਨਾਂ ਵੀ icecream ਵਧੀਆ ਬਣ ਕੇ ਤਿਆਰ ਆਪਣੀ ਹੋ ਜੂਗੀ ਜੀ। ਪਰ ਇਹ ਬੱਚਿਆਂ ਦੇ ਲਈ ਹੈਲਦੀ ਵੀ ਹੁੰਦੇ ਆ, ਕੈਲਸ਼ੀਅਮ ਵੀ ਵਧੀਆ ਹੁੰਦਾ ਇਹਨਾਂ ਦੇ ਵਿੱਚ, ਹੈ ਨਾ, ਮਖਾਣਿਆਂ ਦੇ ਵਿੱਚ ਬਹੁਤ ਜ਼ਿਆਦਾ ਕੈਲਸ਼ੀਅਮ ਹੁੰਦਾ, ਇਸ ਲਈ ਆਪਾਂ ਨਾ ਵਿੱਚ ਡਰਾਈ ਫਰੂਟਸ ਪਾ ਦੇਵਾਂਗੇ ਜੀ। ਬੱਚੇ ਤੋਂ ਲੈ ਕੇ ਵੱਡੇ ਤੱਕ ਜੀ ਸਾਰੇ ਇਸ icecream ਨੂੰ ਖਾ ਸਕਦੇ ਹੈਗੇ icecream ਨੂੰ, ਤੇ icecream ਇਹ ਬਹੁਤ ਹੈਲਦੀ ਹੋ ਜਾਂਦੀ ਹੈ ਵਧੀਆ, ਇਸ ਲਈ ਆਪਾਂ ਕੁਛ ਡਰਾਈ ਫਰੂਟਸ ਪਾ ਦਿੱਤੇ ਹੈ ਜੀ। ਤੇ ਇਸ ਦੇ ਵਿੱਚ ਇੱਕ ਗਲਾਸ ਦੁੱਧ ਦਾ ਪਾ ਕੇ ਆਪਾਂ ਭਿਉਂ ਕੇ ਰੱਖ ਦਿੱਤੇ ਸੀਗੇ ਚਾਰ ਘੰਟਿਆਂ ਵਾਸਤੇ ਜੀ। ਤੇ ਚਾਰ ਘੰਟੇ ਬਾਅਦ ਇਸ ਦੇ ਵਿੱਚ ਜਿਹੜੇ ਹੁਣ ਹੈਗੇ ਹੈਗੇ ਵੀ ਮਤਲਬ ਬਦਾਮ, ਤੇ ਉਹਨਾਂ ਦੇ ਬਦਾਮਾਂ ਦੇ ਆਪਾਂ ਛਿਲਕੇ ਉਤਾਰਨੇ ਆ ਜੀ। ਤੇ ਇੱਧਰ ਆਪਾਂ ਇੱਕ ਕਟੋਰੀ ਦੇ ਵਿੱਚ ਦੁੱਧ ਪਾ ਕੇ ਰੱਖ ਰੱਖਿਆ ਹੈਗਾ, ਇਹਦੇ ਵਿੱਚ ਆਪਾਂ Custrad ਪਾਵਾਂਗੇ ਜੀ, ਵਨੀਲਾ Custrad ਲਵਾਂਗੇ ਆਪਾਂ। ਹੁਣ ਆਪਾਂ ਇਸ ਨੂੰ ਮਿਕਸੀ ਜੱਗ ਦੇ ਵਿੱਚ ਪਾ ਕੇ ਤੇ ਇਹਦੇ ਵਿੱਚ ਜਿਹੜਾ ਦੁੱਧ ਜ਼ਿਆਦਾ ਐਕਸਟਰਾ ਹੈਗਾ ਨਾ, ਉਹ ਦੁੱਧ ਕੱਢ ਦੇਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਸ ਨੂੰ ਜੀ ਮਿਕਸ ਕਰ ਲਵਾਂਗੇ, ਚੰਗੀ ਤਰ੍ਹਾਂ ਪੇਸਟ ਬਣਾ ਲਵਾਂਗੇ। ਜੇ ਦਰਦਰਾ ਪੇਸਟ ਰੱਖਣਾ ਦਰਦਰਾ ਰੱਖ ਸਕਦੇ ਹੋ, ਆਪਦੀ ਆਪਣੀ ਮਰਜ਼ੀ ਹੁੰਦੀ ਹੈ ਜੀ। ਤੇ ਆਪਾਂ ਇਸ ਦਾ ਪੇਸਟ ਬਣਾ ਲਵਾਂਗੇ। ਤੇ ਜਿਹੜਾ ਥੋੜ੍ਹਾ ਜਿਹਾ ਦੁੱਧ ਆਪਾਂ ਕੱਢ ਕੇ ਰੱਖ ਦਿੱਤਾ ਗਾ, ਕਿਉਂਕਿ ਜ਼ਿਆਦਾ ਦੁੱਧ ਦੇ ਵਿੱਚ ਪੇਸਟ ਫਿਰ ਬਣਦਾ ਨਹੀਂ। ਤੇ ਹੁਣ ਆਪਾਂ ਤਿੰਨ ਚਮਚੇ ਲੈ ਲਏ ਜੀ ਵਨੀਲਾ Custrad ਦੇ। ਇਹ ਸਵਾ ਕੁ ਕਿਲੋ ਟੋਟਲ ਦੁੱਧ ਹੋ ਜਾਊਗਾ ਆਪਣਾ। ਸਵਾ ਕੁ ਕਿਲੋ ਮਗਰ ਆਪਾਂ ਵਨੀਲਾ Custrad ਦੇ ਤਿੰਨ ਚਮਚੇ ਲੈਤੇ ਤੇ ਦੁੱਧ ਆਪਾਂ ਗਾਂ ਦਾ ਲੈਤਾ ਜੀ। ਤੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਆਪਾਂ ਢੱਕ ਕੇ ਰੱਖ ਦੇਵਾਂਗੇ ਜੀ ਹੁਣ। ਤੇ ਉਧਰ ਆਪਣਾ ਪੇਸਟ ਬਣ ਕੇ ਤਿਆਰ ਹੈ ਜੀ, ਜਿਹੜਾ ਆਪਣਾ ਡਰਾਈ ਫਰੂਟਸ ਦਾ ਪੇਸਟ ਬਣਾਇਆ ਗਾ। ਲਓ ਜੀ, ਇਹ ਪੇਸਟ ਆਪਣਾ ਬਣ ਕੇ ਤਿਆਰ ਹੈਗਾ ਇਸ ਤਰ੍ਹਾਂ ਜੀ। ਜੀ ਜ਼ਿਆਦਾ ਆਪਾਂ ਦੁੱਧ ਪਾ ਲੈਂਦੇ ਨਾ, ਫਿਰ ਚੰਗੀ ਤਰ੍ਹਾਂ ਪੇਸਟ ਬਣਦਾ ਨਹੀਂ ਸੀਗਾ, ਇਸ ਲਈ ਆਪਾਂ ਦੁੱਧ ਥੋੜ੍ਹਾ ਜਿਹਾ ਕੱਢ ਦਿੱਤਾ ਸੀਗਾ। ਤੇ ਹੁਣ ਆਪਾਂ ਇੱਧਰ ਕੜਾਹੀ ਰੱਖ ਲਈ ਜੀ। ਕੜਾਹੀ ਦੇ ਵਿੱਚ ਆਪਾਂ ਇੱਕ ਲੀਟਰ ਦੁੱਧ ਲੈਤਾ ਹੈ ਤੇ ਦੁੱਧ ਆਪਾਂ ਸਵੇਰੇ ਨਾ ਗਰਮ ਕਰਕੇ ਉਬਾਲਾ ਦੇ ਕੇ ਪੰਦਰਾਂ ਕੁ ਮਿੰਟ ਤੱਕ ਤੇ ਆਪਾਂ ਫਰਿੱਜ ਦੇ ਵਿੱਚ ਰੱਖ ਦਿੱਤਾ ਸੀਗਾ ਜੀ। ਤੇ ਇਹ ਤਾਂ ਕਿ ਹੁਣ ਆਪਾਂ ਨੂੰ icecream ਬਣਾਉਣ ਵੇਲੇ ਥੋੜ੍ਹਾ ਜਿਹਾ ਟਾਈਮ ਘੱਟ ਲੱਗੇ, ਹੈ ਨਾ, ਕਿਉਂਕਿ ਗਾਂ ਦਾ ਦੁੱਧ ਥੋੜ੍ਹਾ ਜਿਹਾ ਪਤਲਾ ਹੁੰਦਾ, ਟਾਈਮ ਜ਼ਿਆਦਾ ਲੱਗਦਾ ਗਾ ਗਾੜਾ ਕਰਨ 'ਤੇ। ਤੇ ਜਿਹੜਾ ਆਪਣਾ ਡਾ ਡਰਾਈ ਫਰੂਟਸ ਪਾਏ ਸੀਗੇ ਤੇ ਦੁੱਧ ਆਪਾਂ ਕੱਢ ਕੇ ਰੱਖਿਆ ਸੀ ਥੋੜ੍ਹਾ ਜਿਹਾ, ਉਹ ਵੀ ਆਪਾਂ ਵਿੱਚ ਪਾ ਦਿੱਤਾ। ਆ ਜਿਹੜੇ ਆਪਾਂ ਨੂੰ ਦਿਖ ਰਹੇ ਆ ਨਾ ਕੜਾਹੀ ਦੇ ਵਿੱਚ, ਇਹ ਅਖਰੋਟ ਦਿਖ ਰਹੇ ਆ ਜੀ, ਕਿਉਂਕਿ ਦੁੱਧ ਦੇ ਵਿੱਚ ਕੁਛ ਅਖਰੋਟ ਰਹਿ ਗਏ ਸੀ। ਹੁਣ ਆਪਾਂ ਇੱਕ ਕਟੋਰ ਪੌਣੀ ਇੱਕ ਕਟੋਰੀ ਲੈਤੀ ਹੈਗੀ ਜੀ ਮਿੱਠੇ ਦੀ, ਚੀਨੀ ਲੈਤੀ ਹੈ ਜਿਹੜੀ ਆਪਾਂ, ਹੈ ਨਾ, ਖੰਡ। ਤੇ ਤੁਸੀਂ ਇਹਦੇ ਵਿੱਚ ਇੱਕ ਕਟੋਰੀ ਪਾ ਸਕਦੇ ਹੋਗੇ, ਕਿਉਂਕਿ ਆਪਾਂ ਥੋੜ੍ਹਾ ਜਿਹਾ ਮਿੱਠਾ ਘੱਟ ਰੱਖਾਂਗੇ, ਪਰ ਸਵਾਦ ਅਨੁਸਾਰ ਜ਼ਿਆਦਾ ਮਿੱਠਾ ਕੋਈ ਖਾਣਾ ਪਸੰਦ ਕਰਦਾ ਤਾਂ ਇੱਕ ਕਟੋਰੀ ਖੰਡ ਦੀ ਪੈ ਜਾਂਦੀ ਹੈ ਜੀ ਸਵਾ ਕਿਲੋ ਦੁੱਧ ਮਗਰ।
ਤੇ ਹੁਣ ਆਪਾਂ ਇਸ ਨੂੰ ਨਾ ਦੋ ਤਿੰਨ ਮਿੰਟ ਬਸ ਆਪਣੀ ਜਿਹੜੀ ਚੀਨੀ ਪਾਈ ਹੈ ਉਹੀ ਇਸ ਦੇ ਵਿੱਚ ਮਿਕਸ ਕਰਾਂਗੇ ਤੇ ਜ਼ਿਆਦਾ ਉਬਾਲਾ ਨਹੀਂ ਦਵਾਉਂਦੇ ਬਸ, ਕਿਉਂਕਿ ਹੁਣ ਆਪਾਂ ਇਹਦੇ ਵਿੱਚ ਪੇਸਟ ਪਾਉਣਾ ਗਾ। ਪੇਸਟ ਪਾਉਣ ਤੋਂ ਬਾਅਦ ਆਪਾਂ ਦਸ ਮਿੰਟਾਂ ਤੱਕ ਇਸ ਨੂੰ ਚੰਗੀ ਤਰ੍ਹਾਂ ਕਾੜਨਾ ਜੀ ਦੁੱਧ ਨੂੰ। ਲਓ ਜੀ, ਹੁਣ ਆਪਾਂ ਚੀਨੀ ਆਪਣੀ ਮਿਕਸ ਹੋ ਗਈ ਸੀਗੀ, ਕਿਉਂਕਿ ਚੀਨੀ ਵੀ ਆਪਦਾ ਪਾਣੀ ਛੱਡਦੀ ਹੈਗੀ, ਇਸ ਲਈ ਆਪਾਂ ਦੋ ਕੁ ਮਿੰਟ ਇਸ ਨੂੰ ਉਬਾਲਾ ਦਵਾ ਲਿਆ ਸੀਗਾ। ਉਸ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਸਾਰਾ ਪੇਸਟ ਪਾ ਦੇਵਾਂਗੇ ਤੇ ਤੁਸੀਂ ਇਹਦੇ ਵਿੱਚ ਦੁੱਧ ਪਾ ਕੇ ਚੰਗੀ ਤਰ੍ਹਾਂ ਹਿਲਾ ਕੇ ਜੱਗ ਨੂੰ ਨਾ ਤੇ ਫਿਰ ਵੀ ਪਾ ਸਕਦੇ ਹੋਗੇ, ਪਰ ਆਪਾਂ ਇਸੇ ਤਰ੍ਹਾਂ ਹੀ ਪਾ ਦਿੱਤਾ ਸੀਗਾ ਪੇਸਟ। ਤੇ ਲਓ ਜੀ, ਹੁਣ ਆਪਾਂ ਚੰਗੀ ਤਰ੍ਹਾਂ ਦਸ ਮਿੰਟਾਂ ਤੱਕ ਆਪਾਂ ਇਸ ਦੁੱਧ ਨੂੰ ਕਾੜ ਲਿਆ ਗਾ, ਯਾਨੀ ਕਿ ਗਾੜਾ ਕਰ ਲਿਆ ਗਾ। ਗਾੜਾ ਦੁੱਧ ਆਪਣਾ ਤਿਆਰ ਹੋ ਗਿਆ ਹੁਣ। ਤੇ ਹੁਣ ਆਪਾਂ ਜਿਹੜਾ ਆਪਾਂ ਇੱਧਰ ਕਸਟਰਡ ਘੋਲ ਕੇ ਰੱਖਿਆ ਸੀ, ਇਹ ਨੀਚੇ ਬੈਠ ਜਾਂਦਾ ਨਾ ਕਸਟਰਡ, ਇਸ ਲਈ ਚੰਗੀ ਤਰ੍ਹਾਂ ਚਮਚਾ ਮਾਰ ਕੇ ਹਿਲਾ ਕੇ ਆਪਾਂ ਹੁਣ ਇਸ ਨੂੰ ਕਸਟਰਡ ਨੂੰ ਇਹਦੇ ਵਿੱਚ ਪਾ ਦੇਵਾਂਗੇ ਦੁੱਧ ਦੇ। ਤੇ ਹੁਣ ਆਪਾਂ ਇਸ ਨੂੰ ਸਿਰਫ ਇੱਕ ਉਬਾਲਾ ਦਵਾਉਣਾ ਜੀ, ਕਿਉਂਕਿ ਕਸਟਰਡ ਪਾਉਂਦਿਆਂ ਹੀ ਦੁੱਧ ਆਪਣਾ ਚੰਗੀ ਤਰ੍ਹਾਂ ਗਾੜਾ ਹੋ ਗਿਆ। ਕੁਛ ਪਹਿਲਾਂ ਹੀ ਆਪਾਂ ਗਾੜਾ ਕਰ ਲਿਆ ਸੀਗਾ ਤੇ ਆਪਾਂ ਨੂੰ ਟੋਟਲ ਪੰਦਰਾਂ ਵੀਹ ਮਿੰਟ ਲੱਗੇ ਜੀ ਸਾਰੇ, ਕਿਉਂਕਿ ਆਪਾਂ ਦੁੱਧ ਨਾ ਸਵੇਰੇ ਹੀ ਪੰਦਰਾਂ ਕੁ ਮਿੰਟ ਕਾੜ ਕੇ ਰੱਖ ਦਿੱਤਾ ਸੀਗਾ ਜੀ, ਇਸ ਲਈ ਹੁਣ ਆਪਾਂ ਨੂੰ ਘੱਟ ਟਾਈਮ ਲੱਗਿਆ ਸੀਗਾ। ਤੇ ਇਹ ਲੋ ਜੀ, ਹੁਣ ਇੱਕ ਉਬਾਲਾ ਆ ਗਿਆ ਹੈਗਾ ਕਸਟਰਡ ਪਾਉਣ ਤੋਂ ਬਾਅਦ। ਤੇ ਹੁਣ ਆਪਾਂ ਗੈਸ ਬੰਦ ਕਰ ਦਿੱਤੀ ਹੈਗੀ ਤੇ ਆਪਾਂ ਦੋ ਚਾਰ ਮਿੰਟ ਇਹਦੇ ਵਿੱਚ ਕੜਛੀ ਮਾਰਾਂਗੇ, ਕਿਉਂਕਿ ਫਿਰ ਇਹ ਨਾ ਗਰਮ ਗਰਮ ਤਾਂ ਆਪਾਂ ਫਰਿੱਜ ਦੇ ਵਿੱਚ ਰੱਖ ਨਹੀਂ ਸਕਦੇ, ਇਸ ਲਈ ਦੋ ਚਾਰ ਮਿੰਟ ਇਸ ਦੇ ਵਿੱਚ ਕੜਛੀ ਮਾਰੀ ਚੱਲਾਂਗੇ। ਇਸੇ ਤਰ੍ਹਾਂ ਹੀ ਥੋੜ੍ਹਾ ਜਿਹਾ ਠੰਡਾ ਵੀ ਹੋ ਜਾਊਗਾ, ਹਵਾ ਜੀ ਨਿਕਲ ਜੂਗੀ ਵਿੱਚੋਂ, ਤੇ ਫਿਰ ਆਪਾਂ ਇਸ ਨੂੰ ਡੋਂਗੇ ਦੇ ਵਿੱਚ ਕੱਢ ਦੇਵਾਂਗੇ ਜੀ। ਲਓ ਜੀ, ਜੇ ਹੁਣ ਪਲਾਸਟਿਕ ਦਾ ਹੁੰਦਾ ਗਾ ਜਿਹੜਾ ਹੈ ਨਾ ਡਿੱਬਾ, ਆਪਾਂ ਉਹ ਵੀ ਲੈ ਸਕਦੇ, ਪਰ ਆਪਾਂ ਇਸ ਤਰ੍ਹਾਂ ਚੀਨੀ ਦਾ ਹੀ ਡੋਂਗਾ ਲੈ ਲਿਆ ਸੀਗਾ ਇੱਕ, ਤੇ ਇਹਦੇ ਵਿੱਚੋਂ ਆਪਾਂ ਥੋੜ੍ਹਾ ਜਿਹਾ ਪੇਸਟ ਰੱਖ ਦੇਵਾਂਗੇ ਕਸਟਰਡ ਦਾ ਜੀ, ਤੇ ਉਹ ਆਪਾਂ icecream ਆਹ ਕੁਲਫੀ ਬਣਾ ਕੇ ਰੱਖਾਂਗੇ ਬੱਚੇ ਦੇ ਲਈ, ਤੇ ਜਦੋਂ ਨੂੰ ਸਕੂਲੋਂ ਆਊਗਾ ਉਦੋਂ ਨੂੰ ਤਿਆਰ ਹੋ ਜੂਗੀ ਜੀ ਕੁਲਫੀ ਬਣ ਕੇ। ਤੇ ਇਹ ਆਪਾਂ ਚਾਰ ਘੰਟਿਆਂ ਵਾਸਤੇ ਆਪਾਂ ਫਰਿੱਜ ਦੇ ਵਿੱਚ ਰੱਖ ਦਿੱਤਾ ਸੀਗਾ ਜੀ। ਚਾਰ ਘੰਟੇ ਲੱਗੇ ਸੀਗੇ ਜੀ ਆਪਾਂ ਨੂੰ ਠੰਡਾ ਹੋਣ ਤੇ ਕਸਟਰਡ ਤੇ। ਤੇ ਇਹ ਹੁਣ ਆਪਾਂ ਵਿੱਚ ਕੜਛੀ ਮਾਰ ਕੇ ਚੰਗੀ ਤਰ੍ਹਾਂ ਹਿਲਾ ਲਿਆ ਸੀਗਾ ਚਾਰ ਘੰਟਿਆਂ ਬਾਅਦ, ਤੇ ਯਾਨੀ ਕਿ ਜਦੋਂ ਠੰਡਾ ਹੋ ਗਿਆ ਚੰਗੀ ਤਰ੍ਹਾਂ ਹੈ ਨਾ, ਤੇ ਹੁਣ ਆਪਾਂ ਇਸ ਨੂੰ ਮਿਕਸੀ ਦੇ ਵਿੱਚ ਵੀ ਗ੍ਰਾਈਂਡ ਕਰ ਸਕਦੇ ਹਾਂਗੇ, ਵਧੀਆ ਪਤਲਾ ਪੇਸਟ ਤਿਆਰ ਬਣਾ ਤਿਆਰ ਕਰ ਸਕਦੇ ਹਾਂ ਪੇਸਟ ਬਣਾ ਕੇ ਨਾ, ਪਰ ਆਪਾਂ ਇਸ ਤਰ੍ਹਾਂ ਹੈਂਡੀ ਦੇ ਨਾਲ ਹੀ ਪੇਸਟ ਬਣਾ ਲਵਾਂਗੇ ਜੀ। ਤੇ ਇਸ ਦੇ ਵਿੱਚ ਜਿਹੜੀ ਹੁਣ ਆਪਾਂ ਕਰੀਮ ਬਣਾ ਕੇ ਪਾਉਣੀ ਹੈਗੀ, ਉਹ ਆਪਾਂ ਘਰ ਦੀ ਮਲਾਈ ਦੀ ਬਣਾਵਾਂਗੇ ਜੀ। ਜਿਹੜੀ ਘਰ ਦੀ ਮਲਾਈ ਠੰਡੇ ਦੁੱਧ ਦੇ ਉੱਤੇ ਆ ਜਾਂਦੀ ਹੁੰਦੀ ਨਾ ਕਰੀਮ, ਬਹੁਤ ਵਧੀਆ ਹੁੰਦੀ ਹੈ ਜੀ, ਉਹੀ ਲਵਾਂਗੇ ਆਪਾਂ। ਤੇ ਉਸ ਦੇ ਨਾਲ ਜਦੋਂ ਆਪਾਂ ਇਸ ਨੂੰ ਬਣਾ ਕੇ ਖਾਵਾਂਗੇ ਨਾ, icecream ਬਣਾ ਕੇ ਤਿਆਰ ਹੋਊਗੀ, ਤਾਂ ਇਹ ਆਪਾਂ ਨੂੰ ਲੱਗਣਾ ਹੀ ਨਹੀਂਗਾ ਬਿਲਕੁਲ ਵੀ ਆਪਾਂ ਕਸਟਰਡ ਦੀ icecream ਬਣਾ ਕੇ ਖਾਧੀ, ਬਿਲਕੁਲ ਬਾਜ਼ਾਰ ਦੀ ਤਰ੍ਹਾਂ ਕਰੀਮ ਦਾ ਹੀ ਟੇਸਟ ਆਊਗਾ ਜੀ। ਤੇ ਇਸ ਨੂੰ ਹੁਣ ਆਪਾਂ ਜ਼ਿਆਦਾ ਨਹੀਂ ਗ੍ਰਾਈਂਡ ਕਰਨਾ ਮਲਾਈ ਨੂੰ, ਸਿਰਫ ਦੋ ਮਿੰਟ ਗ੍ਰਾਈਂਡ ਕਰਨਾ, ਕਿਉਂਕਿ ਇਹ ਠੰਡੇ ਦੁੱਧ ਦੀ ਮਲਾਈ ਹੈ, ਮਤਲਬ ਠੰਡੀ ਮਲਾਈ ਹੈ, ਫਰਿੱਜ ਦੇ ਵਿੱਚੋਂ ਕੱਢੀ ਹੋਈ ਹੈ, ਤੇ ਫਿਰ ਇਹਦੇ ਉੱਤੇ ਮੱਖਣ ਆ ਜੂ, ਇਸ ਲਈ ਦੋ ਮਿੰਟ ਤੱਕ ਹੁਣ ਆਪਾਂ ਇਸ ਨੂੰ ਜੀ ਗ੍ਰਾਈਂਡ ਕਰ ਲਈਏ ਤੇ ਹੁਣ ਆਪਾਂ ਇਸ ਨੂੰ ਕਸਟਰਡ ਦੇ ਵਿੱਚ ਪਾ ਦੇਵਾਂਗੇ ਜੀ।
ਲੋ ਜੀ, ਹੁਣ ਆਪਾਂ ਇਸ ਨੂੰ ਕਸਟਰਡ ਦੇ ਵਿੱਚ ਪਾ ਕੇ ਤੇ ਹੁਣ ਆਪਾਂ ਜਦੋਂ ਕਸਟਰਡ ਦੇ ਵਿੱਚ ਪਾ ਲਈਏਗੇ ਤੇ ਹੁਣ ਆਪਾਂ ਇਸ ਨੂੰ ਤਿੰਨ ਚਾਰ ਮਿੰਟ ਤੱਕ ਇਸ ਨੂੰ ਨਾ ਚੰਗੀ ਤਰ੍ਹਾਂ ਗ੍ਰਾਈਂਡ ਕਰਨਾ ਗਾ, ਕਿਉਂਕਿ ਇਸ ਵਕਤ ਹੀ ਜੇ ਆਪਾਂ ਜ਼ਿਆਦਾ ਟਾਈਮ ਲਗਾ ਦੇਵਾਂਗੇ ਤਾਂ ਆਪਾਂ ਨੂੰ ਦੁਬਾਰੇ ਫਿਰ ਫਰਿੱਜ ਦੇ ਵਿੱਚ ਦਸ ਘੰਟੇ ਵਾਸਤੇ ਰੱਖਾਂਗੇ, ਉਸ ਤੋਂ ਬਾਅਦ ਦੁਬਾਰੇ ਆਪਾਂ ਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰਨ ਦੀ ਜ਼ਰੂਰਤ ਨਹੀਂ ਹੈਗੀ। ਨਹੀਂ ਤਾਂ ਇੱਕ ਦੋ ਵਾਰੀ ਆਪਾਂ ਨੂੰ ਇਸ ਨੂੰ ਨਾ ਕੱਢ ਕੇ ਤੇ ਫਿਰ ਆਪਾਂ ਨੂੰ ਮਿਕਸ ਕਰਕੇ ਮਿਕਸੀ ਦੇ ਵਿੱਚ ਤੇ ਇਸ ਤਰ੍ਹਾਂ ਫਿਰ ਦੁਬਾਰੇ ਰੱਖਣਾ ਪੈਂਦਾ ਹੈਗਾ ਜੇ ਆਪਾਂ ਬਾਜ਼ਾਰ ਦੀ ਤਰ੍ਹਾਂ icecream ਚਾਹੀਦੀ। ਇਸ ਲਈ ਆਪਾਂ ਹੁਣ ਹੀ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲਗਾ ਦਿੱਤਾ ਸੀਗਾ। ਚੰਗੀ ਤਰ੍ਹਾਂ ਆਪਣਾ ਨਾ icecream ਬਣਨ ਦੇ ਲਈ ਪੇਸਟ ਤਿਆਰ ਹੈ ਜੀ ਆਪਣਾ। ਤੇ ਹੁਣ ਆਪਾਂ ਇਹਦੇ ਉੱਤੇ ਐਲੂਮੀਨੀਅਮ ਜਿਹੜਾ ਹੁੰਦਾ ਨਾ ਰੈਪ, ਉਹ ਲਗਾ ਦੇਵਾਂਗੇ ਇਸ ਨੂੰ ਢੱਕ ਕੇ ਚੰਗੀ ਤਰ੍ਹਾਂ ਨਾ, ਤੇ ਫਿਰ ਆਪਾਂ ਫਰਿੱਜ ਦੇ ਫਰੀਜ਼ਰ ਦੇ ਵਿੱਚ ਰੱਖਾਂਗੇ ਜੀ। ਇਸ ਤਰ੍ਹਾਂ ਲੈ ਲਿਆ ਜੀ ਆਪਾਂ ਐਲੂਮੀਨੀਅਮ ਰੈਪ, ਤੇ ਜੇ ਇਹ ਨਾ ਹੋਵੇ ਤਾਂ ਜਿਹੜਾ ਵੀ ਮਤਲਬ ਪਲਾਸਟਿਕ ਦਾ ਲਿਫਾਫਾ ਹੁੰਦਾ, ਆਪਾਂ ਉਹਦੇ ਨਾਲ ਵੀ ਚੰਗੀ ਤਰ੍ਹਾਂ ਢੱਕ ਕੇ ਤੇ ਉੱਪਰ ਢੱਕਣ ਲਗਾ ਸਕਦੇ ਹਾਂ ਜੀ। ਲਓ ਜੀ, ਹੁਣ ਆਪਾਂ ਇਸ ਨੂੰ ਘੱਟੋ ਘੱਟ ਵੀ ਮਤਲਬ ਪੂਰੀ ਰਾਤ ਲਈ ਰੱਖਾਂਗੇ। ਬਾਰਾਂ ਤੇਰਾਂ ਘੰਟਿਆਂ ਬਾਅਦ ਵੀ ਮਤਲਬ ਹੁਣ ਆਪਾਂ ਇਸ ਨੂੰ ਕੱਢਿਆ ਸੀਗਾ ਜੀ, ਅਗਲੇ ਦਿਨ ਦਾ ਟਾਈਮ ਸੀਗਾ, ਹੁਣ ਸੱਤ ਵਜੇ ਦਾ ਟਾਈਮ ਸੀ। ਆਪਾਂ ਇਸ ਨੂੰ ਚਾਰ ਪੰਜ ਵਜੇ ਇੱਕ ਦਿਨ ਪਹਿਲਾਂ ਰੱਖੀ ਸੀਗੀ ਤੇ ਬਾਰਾਂ ਤੇਰਾਂ ਘੰਟੇ ਹੋ ਗਏ ਸੀਗੇ ਜੀ ਪੂਰੀ। ਤੇ ਹੁਣ ਆਪਾਂ ਕੁਛ ਕਿਸ਼ਮਿਸ਼ ਲੈ ਲਈਏ ਕਿ ਕੁਛ ਆਪਾਂ ਡਰਾਈ ਫਰੂਟਸ ਜਿਹੜੇ ਬਦਾਮ ਲੈਤੇ ਹੈਗੇ, ਤੇ ਜੇ ਇਸ ਦੀ ਥਾਂ ਆਪਣੇ ਕੋਲ ਟੂਟੀ ਫਰੂਟੀ ਹੋਵੇ ਤਾਂ ਟੂਟੀ ਫਰੂਟੀ ਪਾ ਕੇ ਤੇ ਆਪਾਂ icecream ਨੂੰ ਤਿਆਰ ਕਰ ਸਕਦੇ। ਜਦੋਂ ਆਪਾਂ ਜਦੋਂ ਆਪਾਂ ਜਮਾਉਣ ਵਾਸਤੇ ਰੱਖੀ ਸੀਗੀ ਨਾ ਜੀ, ਉਦੋਂ ਵਿੱਚ ਵੀ ਆਪਾਂ ਟੂਟੀ ਫਰੂਟੀ ਪਾ ਸਕਦੇ ਸੀਗੇ, ਡਰਾਈ ਫਰੂਟ ਵੀ ਪਾ ਸਕਦੇ ਸੀਗੇ, ਉਹ ਆਪਦੀ ਮਰਜ਼ੀ ਹੁੰਦੀ ਹੈਗੀ। ਤੇ ਇਹ ਆਪਾਂ ਘਰ ਦਾ ਘਰੇਲੂ ਹੀ ਤਰੀਕਾ ਅਪਣਾਇਆ ਜੀ। ਕੜਛੀ ਲੈ ਲਈ ਸੀਗੀ, ਪਰ ਇਹਦੇ ਨਾਲ ਚੰਗੀ ਤਰ੍ਹਾਂ ਨਿਕਲ ਨਹੀਂ ਰਹੀ ਸੀਗੀ icecream, ਤੇ ਇਸ ਲਈ ਆਪਾਂ ਫਿਰ ਉਹ ਤੋਂ ਬਾਅਦ ਨਾ ਚੀਨੀ ਦਾ ਸਪੂਨ ਹੀ ਲੈ ਲਿਆ ਸੀਗਾ। ਪਰ ਇਸ ਨੂੰ ਜੇ ਆਪਾਂ ਵੀ ਮਤਲਬ ਆਖੀਏ ਨਾ ਵੀ ਇੱਕ ਵਾਰੀ ਹੋਰ ਅੱਠ ਦਸ ਘੰਟਿਆਂ ਵਾਸਤੇ ਹੁਣ ਜਿਵੇਂ ਵੀ ਮਿਕਸੀ ਦੇ ਵਿੱਚ ਗ੍ਰੈਂਡ ਕਰੋ, ਗ੍ਰੈਂਡ ਕਰਕੇ ਤੇ ਅੱਠ ਦਸ ਘੰਟਿਆਂ ਵਾਸਤੇ ਫਰਿੱਜ ਦੇ ਵਿੱਚ ਰੱਖ ਦਿਓ, ਫਿਰ ਬਿਲਕੁਲ ਜਿਹੜੀ ਵੀ ਮਤਲਬ ਬਾਜ਼ਾਰ ਦੀ ਤਰ੍ਹਾਂ icecream ਬਣ ਕੇ ਤਿਆਰ ਹੋ ਜਾਂਦੀ। ਪਰ ਆਪਾਂ ਨੂੰ ਇੱਦਾਂ ਹੀ ਵਧੀਆ ਲੱਗੀ, ਹੋਰ ਇੰਤਜ਼ਾਰ ਨਹੀਂ ਹੋਇਆ ਜੀ, ਤਾਂਹੀਓ ਆਪਾਂ ਇੱਕ ਦਿਨ ਪਹਿਲਾਂ ਹੀ ਚੰਗੀ ਤਰ੍ਹਾਂ ਉਸ ਵਕਤ ਹੀ icecream ਨੂੰ ਗ੍ਰੈਂਡ ਕਰ ਲਿਆ ਸੀਗਾ। ਲਓ ਜੀ, ਆਪਣੀ icecream ਬਣ ਕੇ ਤਿਆਰ ਹੈਗੀ ਹੈਗੀ, ਤੇ ਜੇ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਕੋਈ ਪਹਿਲੀ ਵਾਰ ਭੈਣ ਭਰਾ ਆਪਣੇ ਚੈਨਲ ਤੇ ਆਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮੇਰੀਆਂ ਭੈਣਾਂ ਬੱਚਿਆਂ ਨੂੰ ਇਸ ਤਰ੍ਹਾਂ icecream ਘਰੇ ਹੀ ਬਣਾ ਕੇ ਦੇਣ, ਬਹੁਤ ਹੀ ਹੈਲਦੀ icecream ਹੈਗੀ ਹੈ ਜੀ। ਫਿਰ ਮਿਲਦੇ ਹਾਂ ਕਿਸੇ ਨਈ ਵੀਡੀਓ ਦੇ ਨਾਲ, ਤਬ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।